ਇਹ ਉਹੀ ਕੇਜਰੀਵਾਲ ਆ ਨਾ ਜਿਹੜਾ ਕਹਿੰਦਾ ਸੀਗਾ ਕਿ ਵੀਹ ਹਜ਼ਾਰ ਕਰੋੜ ਰੁਪਇਆ ਮੈਂ ਇਲੀਗਲ ਮਾਈਨਿੰਗ ਬੰਦ ਕਰਕੇ ਪੰਜਾਬ ਕੇ ਖਜ਼ਾਨੇ ਮੇਂ ਜਮ੍ਹਾਂ ਕਰਾਉਂਗਾ। ਤੇ ਜਮ੍ਹਾਂ ਕਿੰਨਾ ਹੁੰਦਾ ਰਿਹਾ ਪਿਛਲੇ ਤਿੰਨ ਸਾਲਾਂ 'ਚ? ਢਾਈ ਸੌ ਤਿੰਨ ਸੌ ਕਰੋੜ ਰੁਪਇਆ ਸਾਲਾਨਾ। ਉੱਨੀ ਹਜ਼ਾਰ ਸਾਢੇ ਸੱਤ ਸੌ ਕਰੋੜ ਰੁਪਏ ਬਾਰੇ ਇਸ ਕਰਕੇ ਨਹੀਂ ਗੱਲ ਕਰ ਰਹੇ ਕਿਉਂਕਿ ਇਹਨਾਂ ਦੀ ਜੇਬਾਂ 'ਚ ਜਾ ਰਿਹਾ ਹੁਣ ਸਾਰਾ। ਇਹ ਆਪ, ਇਹਨਾਂ ਦੇ ਮੰਤਰੀ ਸੰਤਰੀ ਸਭ ਖਾ ਰਹੇ ਨੇ। ਦੋ ਦੋ ਤਿੰਨ ਤਿੰਨ ਲੱਖ ਰੁਪਏ ਕ੍ਰਸ਼ਰਾਂ ਦੀ ਬਾਹਾਂ ਮਰੋੜ ਕੇ ਲੈ ਰਹੇ ਨੇ। पंजाब को तबाह कर दिया इन्होंने। अब हमने निन्यानवे परसेंट नशा मुक्त कर दिया पंजाब। ਕੀ ਇਹ ਮੰਨਣਯੋਗ ਗੱਲ ਹੈ? हमारे पंजाब का कोई भी मंत्री अब नशा नहीं करता। ਮੁੱਖ ਮੰਤਰੀ ਨਾਲ ਹੀ ਖੜਾ, ਉਹਦੇ ਬਾਰੇ ਨਹੀਂ ਕੁਝ ਕਿਹਾ, ਕਿਉਂਕਿ ਇਹਦੀ ਤਾਂ ਸ਼ਰਾਬ ਅੱਜ ਤੱਕ ਕੋਈ ਛਡਾ ਨਹੀਂ ਸਕੇ। ਤੁਸੀਂ ਪਹਿਲਾਂ ਆਪਣੇ ਮੁੱਖ ਮੰਤਰੀ ਦੀ ਦਾਰੂ ਤਾਂ ਛਡਾ ਕੇ ਦਿਖਾਓ। ਜਿਹੜੀ ਸਟੇਟ ਦਾ ਮੁੱਖ ਮੰਤਰੀ ਆਪ ਜਿਹੜਾ ਵਾ ਉਹ ਡਰੱਗਸ ਵਿੱਚ ਜਾਂ ਨਸ਼ੇ ਦੇ ਵਿੱਚ ਇੱਕ ਵਾਰ ਨਹੀਂ, ਅਨੇਕਾਂ ਵਾਰ, ਦਰਜਨਾਂ ਵਾਰ ਡਿੱਗਦਾ ਨਜ਼ਰ ਆਇਆ, ਕੀ ਅਸੀਂ ਕਹਿ ਸਕਦੇ ਕਿ ਨਸ਼ਾ ਮੁਕਤ ਪੰਜਾਬ ਦੇ ਵਿੱਚ ਹੋ ਗਿਆ ਵਾ? ਅੱਛਾ, ਕਰਜ਼ਾ ਕਿੰਨਾ ਚੜਾਤਾ ਇਹਨਾਂ ਨੇ ਪੰਜਾਬ ਸਰਕਾਰ ਨੇ ਪਿਛਲੇ ਤਿੰਨ ਸਾਲਾਂ 'ਚ? ਇੱਕ ਲੱਖ ਕਰੋੜ ਰੁਪਏ ਤੋਂ ਉੱਤੇ ਜ਼ਿਆਦਾ ਕਰਜ਼ਾ ਚੜਾਇਆ। ਯੁੱਧ ਨਸ਼ੇ ਵਿਰੁੱਧ, ਉਹਦੇ 'ਚ ਬਹੁਤ ਸਾਰੇ ਗਰੀਬ ਬੰਦੇ ਉਹਨਾਂ ਦੇ ਘਰ ਘੁਰ ਢਾਤੇ। ਯੁੱਧ ਨਸ਼ੇ ਵਿਰੁੱਧ ਵਿੱਚ ਐਂ ਪੇਸ਼ ਕੀਤਾ ਜਾ ਰਿਹਾ ਕਿ ਸਾਰਾ ਨਸ਼ਾ ਜਿਹੜਾ ਉਹ ਮਗਰਲੀਆਂ ਸਰਕਾਰਾਂ ਨੇ ਆਪ ਪੈਦਾ ਕੀਤਾ, ਕਿ ਜਿਹੜੀਆਂ ਪਿਛਲੀਆਂ ਸਰਕਾਰਾਂ ਸੀ ਇਹਨਾਂ ਨੇ ਨਸ਼ੇ ਦੇ ਤਸਕਰਾਂ ਦੇ ਨਾਲ ਮਿਲੀ ਭੁਗਤ ਕਰਕੇ ਪੰਜਾਬ ਨੂੰ ਤਬਾਹ ਕੀਤਾ। ਹੁਣ ਦਿੱਲੀ ਦੇ ਲੋਕਾਂ ਨੇ ਇਹਨਾਂ ਨੂੰ ਉਹ ਕਰਾਰੀ ਹਾਰ ਦਿੱਤੀ, ਮਤਲਬ ਇੱਥੋਂ ਤੱਕ ਕਿ ਕੇਜਰੀਵਾਲ, ਸਿਸੋਡੀਆ ਜਿਹੜੇ ਅਖੌਤੀ ਐਜੂਕੇਸ਼ਨ ਮਾਡਲ ਦੇ ਬਾਨੀ ਬਣਦੇ ਸੀਗੇ, ਉਹਨਾਂ ਨੂੰ ਆਪਣੀਆਂ ਸੀਟਾਂ ਹਰਾ ਦਿੱਤੀਆਂ ਨੇ। ਲੇਕਿਨ ਇਹਨਾਂ ਨੇ ਦੇਖਿਆ ਕਿ ਅਸੀਂ ਕਿਸ ਤਰੀਕੇ ਨਾਲ ਅਸੀਂ ਪੰਜਾਬ ਦੇ ਵਿੱਚ ਕੋਈ ਨਵੀਂ ਆਪਣੀ ਮੁਹਿੰਮ ਤਿਆਰ ਕੀਤੀ ਤੇ ਇਹਨਾਂ ਨੇ ਆ ਸਿੱਖਿਆ ਕ੍ਰਾਂਤੀ ਦੇ ਤਹਿਤ ਪੱਚੀ ਹਜ਼ਾਰ ਨੀਂਹ ਪੱਥਰ ਰੱਖਿਆ ਜਾ ਰਿਹਾ ਵਾ ਪੰਜਾਬ ਦੇ ਵਿੱਚ, ਪੱਚੀ ਹਜ਼ਾਰ। ਕੇਜਰੀਵਾਲ, ਸਿਸੋਡੀਆ ਸਾਡੇ ਸਰਕਾਰੀ ਜਹਾਜ਼ਾਂ 'ਚ ਬਹਿ ਕੇ ਤੇ ਰੈਲੀਆਂ ਕਰ ਰਹੇ ਨੇ ਤੇ ਨਾਲੇ ਸਾਨੂੰ ਉੱਥੇ ਗਾਲਾਂ ਕੱਢਦੇ ਨੇ ਜਾ ਕੇ।
ਪੰਜਾਬ ਸਰਕਾਰ ਦੁਆਰਾ ਪੰਜਾਬ ਵਿੱਚ ਚਲਾਈਆਂ ਜਾ ਰਹੀਆਂ ਦੋ ਮੁਹਿੰਮਾਂ ਸਿੱਖਿਆ ਕ੍ਰਾਂਤੀ ਅਤੇ ਯੁੱਧ ਨਸ਼ਿਆਂ ਵਿਰੁੱਧ ਦੀ ਜਿੱਥੇ ਸਰਕਾਰ ਸ਼ਲਾਘਾ ਕਰਦੀ ਹੈ, ਤਾਂ ਉੱਥੇ ਹੀ ਸੁਖਪਾਲ ਸਿੰਘ ਖਹਿਰਾ ਵੱਲੋਂ ਇਹਨਾਂ ਮੁਹਿੰਮਾਂ ਦੇ ਉੱਤੇ ਸਵਾਲ ਚੁੱਕੇ ਗਏ ਨੇ। ਯੁੱਧ ਨਸ਼ਿਆਂ ਵਿਰੁੱਧ ਬਾਰੇ ਬੋਲਦਿਆਂ ਸੁਖਪਾਲ ਸਿੰਘ ਖਹਿਰਾ ਨੇ ਕਿਹਾ ਹੈ ਕਿ ਪੰਜਾਬ ਸਰਕਾਰ ਨਸ਼ਿਆਂ ਦਾ ਸਾਰਾ ਹੀ ਭਾਂਡਾ ਬੀਤੀਆਂ ਸਰਕਾਰਾਂ ਦੇ ਉੱਤੇ ਭੰਨ ਕੇ ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਉੱਥੇ ਹੀ ਸਿੱਖਿਆ ਕ੍ਰਾਂਤੀ ਦੇ ਵਿੱਚ ਇਹ ਭਾਂਡਾ ਫੇਰ ਪੁਰਾਣੀਆਂ ਸਰਕਾਰਾਂ ਦੇ ਉੱਤੇ ਹੀ ਭੰਨਿਆ ਜਾ ਰਿਹਾ। ਅਜਿਹਾ ਕਿਹਾ ਜਾ ਰਿਹਾ ਹੈ ਕਿ ਸਰਕਾਰੀ ਸਕੂਲਾਂ ਦੇ ਵਿੱਚ ਪਹਿਲਾਂ ਕਿਸੇ ਤਰ੍ਹਾਂ ਦੀਆਂ ਵੀ ਕੋਈ ਸਹੂਲਤਾਂ ਨਹੀਂ ਸੀ। ਜੇਕਰ ਸਹੂਲਤਾਂ ਨਹੀਂ ਸੀ ਤਾਂ ਕੀ ਪੰਜਾਬ ਇਸੇ ਤਰ੍ਹਾਂ ਹੀ ਚੱਲ ਰਿਹਾ ਸੀ? ਇਹ ਵੀ ਕਿਹਾ ਗਿਆ ਹੈ ਕਿ ਸਿੱਖਿਆ ਕ੍ਰਾਂਤੀ ਦੇ ਨਾਂ ਦੇ ਉੱਤੇ ਸਿਰਫ ਨੀਂਹ ਪੱਥਰ ਹੀ ਲੱਗੇ ਨੇ। ਹੋਰ ਵੀ ਬਹੁਤ ਸਾਰੇ ਸਵਾਲ ਸੁਖਪਾਲ ਸਿੰਘ ਖਹਿਰਾ ਵੱਲੋਂ ਖੜ੍ਹੇ ਕੀਤੇ ਗਏ ਨੇ। ਆਓ ਕੀ ਕਿਹਾ ਸੁਖਪਾਲ ਸਿੰਘ ਖਹਿਰਾ ਨੇ, ਤੁਹਾਨੂੰ ਉਹਨਾਂ ਦੀ ਜ਼ੁਬਾਨੀ ਹੀ ਸੁਣਾ ਦਿੰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪਿਛਲੇ ਕੁਝ ਸਮੇਂ ਤੋਂ ਮੈਂ ਨੋਟਿਸ ਕਰ ਰਿਹਾ, ਦੇਖ ਰਿਹਾ ਵਾਂ, ਐਨਾਲਾਈਜ਼ ਕਰ ਰਿਹਾ ਚੰਗੀ ਤਰ੍ਹਾਂ ਨਾਲ ਕਿ ਜਿਹੜੀ ਆਮ ਆਦਮੀ ਪਾਰਟੀ ਆ ਔਰ ਕੇਜਰੀਵਾਲ ਦੀ ਦੇ ਹਦਾਇਤ ਤੇ ਸਾਰੇ ਪੰਜਾਬ ਦੇ ਵਿੱਚ ਵਿੱਚ ਭਗਵੰਤ ਮਾਨ ਵੀ ਪਾਰਟੀ ਬਣਾ ਲਿਆ ਉਹਨਾਂ ਨੇ, ਇੱਕ ਪੂਰਾ ਪ੍ਰੀ ਪਲਾਨ ਤਰੀਕੇ ਨਾਲ ਪੰਜਾਬ ਦੀ ਛਵੀ ਨੂੰ ਬਦਨਾਮ ਕੀਤਾ ਜਾ ਰਿਹਾ ਵਾ। ਦੋ ਵਿਸ਼ੇਸ਼ ਪ੍ਰੋਗਰਾਮ ਇਹਨਾਂ ਨੇ ਪਿਛਲੇ ਦਿਨਾਂ 'ਚ ਚਲਾਏ, ਯੁੱਧ ਨਸ਼ੇ ਵਿਰੁੱਧ। ਉਹਦੇ 'ਚ ਬਹੁਤ ਸਾਰੇ ਗਰੀਬ ਬੰਦੇ ਉਹਨਾਂ ਦੇ ਘਰ ਘੁਰ ਢਾਹਤੇ, ਆਪਣੇ ਵੱਲੋਂ ਸ਼ੋਅ ਕਰਕੇ ਅਸੀਂ ਐਨਡੀਪੀਐਸ ਦੇ ਪਰਚੇ ਦਰਜ ਕਰਤੇ, ਅਸੀਂ ਜੇਲ੍ਹਾਂ 'ਚ ਬੜੇ ਬੰਦੇ ਸੁੱਟ ਦਿੱਤੇ। ਹਾਲਾਂਕਿ ਇਹ ਇਹਦਾ ਹੱਲ ਨਹੀਂਗਾ। ਅਕਸਰ ਨਸ਼ਾ ਕੱਲ ਪਰਸੋਂ ਚੌਥ ਦਾ ਤਾਂ ਹੋਇਆ ਨਹੀਂਗਾ, ਇਹ ਤਾਂ ਪਿਛਲੇ ਕੁਝ ਦਹਾਕਿਆਂ ਤੋਂ ਪੰਜਾਬ ਦੇ ਨੌਜਵਾਨ ਉਸ ਗ੍ਰਿਫਤ 'ਚ ਆਏ, ਕਿਉਂਕਿ ਖੇਤੀ ਢਹਿ ਢੇਰੀ ਹੋ ਗਈ, ਸਰਕਾਰੀ ਨੌਕਰੀਆਂ ਲਿਮਿਟਿਡ ਨੇ। ਅਗਰ ਗਵਰਨਮੈਂਟ ਕੋਈ ਚਾਹਵੇ ਵੀ ਤਾਂ ਮੈਕਸਿਮਮ ਚਾਰ ਲੱਖ ਸਰਕਾਰੀ ਨੌਕਰੀ ਹੈ ਕਰੀਬ, ਉਹ ਸਾਰੀ ਤੇ ਖਾਲੀ ਹੁੰਦੀ ਨਹੀਂਗੀ। ਔਰ ਤਿੰਨ ਕਰੋੜ ਆਬਾਦੀ ਆ, ਹਰ ਵੀਹ ਪੱਚੀ ਸਾਲ ਵਿੱਚ ਇੱਕ ਨਵੀਂ ਜਨਰੇਸ਼ਨ ਪੈਦਾ ਹੋ ਗਈ ਹੈ, ਉਹਨਾਂ ਦੇ ਕੋਲ ਇੰਨੇ ਨੌਕਰੀਆਂ ਗਵਰਨਮੈਂਟ ਜੌਬਸ ਹੋ ਹੀ ਨਹੀਂ ਸਕਦੀਆਂ। ਪ੍ਰਾਈਵੇਟ ਸੈਕਟਰ ਸਾਡਾ ਪੰਜਾਬ ਦਾ ਤਬਾਹ ਵਾ। ਪ੍ਰਾਈਵੇਟ ਸੈਕਟਰ ਮਤਲਬ ਕਿ ਜਿਹੜੀ ਇੱਥੇ ਪ੍ਰਾਈਵੇਟ ਸੈਕਟਰ ਇੰਡਸਟਰੀ ਆ, ਉਹ ਇਸ ਕਰਕੇ ਤਬਾਹ ਵਾ ਖੇਤੀ ਤੇ ਪ੍ਰਾਈਵੇਟ ਸੈਕਟਰ ਇੰਡਸਟਰੀ ਦਾ, ਕਿਉਂਕਿ ਪਾਕਿਸਤਾਨ ਦਾ ਬਾਰਡਰ ਪੱਕੇ ਤੌਰ ਤੇ ਬੰਦ ਕੀਤਾ ਹੁਣ ਹੁਣ ਤਾਂ ਖੈਰ ਪਤਾ ਨਹੀਂ ਕੋਈ ਉਮੀਦ ਨਜ਼ਰ ਹੀ ਨਹੀਂ ਆਉਂਦੀ ਖੁੱਲਣ ਦੀ। ਪੰਜਾਬ ਲੈਂਡਲੌਕਡ ਸਟੇਟ ਆ, ਸਾਡੇ ਕੋਲ ਕੋਈ ਬੰਦਰਗਾਹ ਨਹੀਂ। ਤਾਂ ਇਹਨਾਂ ਹਾਲਾਤਾਂ ਦੇ ਵਿੱਚ ਨੌਜਵਾਨਾਂ ਦੇ ਕੋਲ ਦੋ ਹੀ ਰਾਹ ਸੀਗੇ, ਜਾਂ ਤਾਂ ਜਿਹੜੇ ਸਰਦੇ ਪੁੱਜਦੇ ਸੀ ਉਹ ਆਪਣੀਆਂ ਜ਼ਮੀਨਾਂ ਵੇਚ ਕੇ, ਘਰ ਵੇਚ ਕੇ ਵਿਦੇਸ਼ਾਂ ਨੂੰ ਭੱਜ ਗਏ, ਸ਼ਾਇਦ ਬਚ ਗਏ, ਉੱਥੇ ਜਾ ਕੇ ਕੰਮ-ਕੁਮ ਕਰਦੇ ਨੇ। ਜਿਹੜੇ ਵਿਚਾਰੇ ਇੱਥੇ ਰਹਿ ਗਏ, ਗਰੀਬ ਆਦਮੀ ਕਹਿ ਲਓ, ਮਾਤੜ ਕਹਿ ਲਓ, ਜਿਨ੍ਹਾਂ ਦੇ ਕੋਲ ਕੋਈ ਸਾਧਨ ਨਹੀਂ ਸੀਗਾ, ਉਹ ਮਾਯੂਸ ਹੋ ਕੇ ਇਸ ਨਸ਼ੇ ਦੀ ਗ੍ਰਿਫਤ ਵਿੱਚ ਆ ਗਏ। ਨਸ਼ੇ ਹਨ, ਮੈਂ ਮੰਨਦਾ ਵਾਂ, ਲੇਕਿਨ ਯੁੱਧ ਨਸ਼ੇ ਵਿਰੁੱਧ ਵਿੱਚ ਐਂ ਪੇਸ਼ ਕੀਤਾ ਜਾ ਰਿਹਾ ਕਿ ਸਾਰਾ ਨਸ਼ਾ ਜਿਹੜਾ ਉਹ ਮਗਰਲੀਆਂ ਸਰਕਾਰਾਂ ਨੇ ਆਪ ਪੈਦਾ ਕੀਤਾ। ਤੁਸੀਂ ਦੇਖੋਗੇ, ਮੈਂ ਕੱਲ ਪਰਸੋਂ ਸੋਸ਼ਲ ਮੀਡੀਆ ਤੇ ਸ਼ੇਅਰ ਕੀਤਾ, ਇੱਕ ਸਰਕਾਰੀ ਇਸ਼ਤਿਹਾਰ ਜਾਰੀ ਕੀਤਾ ਇਹਨਾਂ ਨੇ, ਪੰਜਾਬ ਸਰਕਾਰ ਨੇ, ਕੇਜਰੀਵਾਲ ਨੇ, ਭਗਵੰਤ ਮਾਨ ਨੇ, ਸਾਰੇ ਦੇਸ਼ ਵਿੱਚ ਜਾ ਰਿਹਾ ਇਸ਼ਤਿਹਾਰ। ਜਿੱਥੇ ਹਿੰਦੀ ਦੀ ਅਖਬਾਰ ਉੱਥੇ ਹਿੰਦੀ 'ਚ ਜਾਵੇਗਾ, ਜਿੱਥੇ ਅੰਗਰੇਜ਼ੀ ਵਾਲੀ ਅੰਗਰੇਜ਼ੀ 'ਚ ਜਾਵੇਗਾ। ਉਹਦੇ ਲਿਖਿਆ ਕਿ ਜਿਹੜੀਆਂ ਪਿਛਲੀਆਂ ਸਰਕਾਰਾਂ ਸੀ, ਇਹਨਾਂ ਨੇ ਨਸ਼ੇ ਦੇ ਤਸਕਰਾਂ ਦੇ ਨਾਲ ਮਿਲੀ ਭੁਗਤ ਕਰਕੇ ਪੰਜਾਬ ਨੂੰ ਤਬਾਹ ਕੀਤਾ। Is it possible ਕੋਈ ਵੀ ਗਵਰਨਮੈਂਟ ਇਹ ਚਾਹੁੰਦੀ ਆ ਕਿ ਮੈਂ ਨਸ਼ਾ ਕਰਕੇ ਆਪਣੀ ਸਟੇਟ ਨੂੰ ਤਬਾਹ ਕਰਾਂ? ਔਰ ਦੂਸਰੀ ਗੱਲ ਕਿ ਕਿਸੇ ਅਦਾਲਤ ਨੇ, ਕਿਸੇ ਹਾਈ ਕੋਰਟ, ਸੁਪਰੀਮ ਕੋਰਟ ਨੇ ਅੱਜ ਤੱਕ ਕਿਸੇ ਸਰਕਾਰ ਨੂੰ ਇੰਡਾਈਟ ਨਹੀਂ ਕੀਤਾ, ਯਾਨੀ ਕਿ ਦੋਸ਼ੀ ਨਹੀਂ ਪਾਇਆ ਸਰਕਾਰ ਨੂੰ ਐਜ਼ ਸੱਚ ਕਿ ਤੁਸੀਂ ਨਸ਼ੇ ਦੇ ਤੁਹਾਨੂੰ ਅਸੀਂ ਦੋਸ਼ੀ ਕਰਾਰ ਦਿੰਦੇ ਹਾਂ। ਲੇਕਿਨ ਇਹਨਾਂ ਨੇ ਬਕਾਇਦਾ ਇਸ਼ਤਿਹਾਰਬਾਜ਼ੀ ਕਰਕੇ, ਇਹਦਾ ਭਾਵ ਪਤਾ ਕੀ ਹੋ ਰਿਹਾ? ਔਰ ਦੂਸਰਾ ਨਾਲ ਮੈਂ ਬਾਅਦ ਚ ਐਕਸਪਲੇਨ ਕਰ ਦਿੰਦਾ, ਸੋ ਕਾਲਡ ਸਿੱਖਿਆ ਕ੍ਰਾਂਤੀ। ਇਹ ਦੋ ਮੁੱਦੇ ਚੱਕ ਰਹੇ ਨੇ ਔਰ ਹਿੰਦੀ ਵਿੱਚ ਪ੍ਰਚਾਰ, ਦੇਸ਼ ਦੀਆਂ ਸਾਰੀਆਂ ਦੂਜੇ ਸਟੇਟਾਂ ਵਿੱਚ ਪ੍ਰਚਾਰ, ਇਹ ਬਿਲਕੁਲ ਉਸੇ ਤਰਜ਼ ਤੇ ਕੀਤਾ ਜਾ ਰਿਹਾ ਜਿਵੇਂ ਪਹਿਲਾਂ ਦਿੱਲੀ ਦਾ ਮਾਡਲ ਪੰਜਾਬ ਵਿੱਚ ਵੇਚਿਆ ਗਿਆ ਕਿ ਦਿੱਲੀ में तो हमने आम आदमी पार्टी क्लिनिक बना दी हैं, हमने दिल्ली में बहुत सारी नौकरियां दे दी हैं, हमने वहां पर एजुकेशन का एक बहुत बड़ा मॉडल तैयार कर दिया है। ਹੁਣ ਦਿੱਲੀ ਦੇ ਲੋਕਾਂ ਨੇ ਇਹਨਾਂ ਨੂੰ ਉਹ ਕਰਾਰੀ ਹਾਰ ਦਿੱਤੀ, ਮਤਲਬ ਇੱਥੋਂ ਤੱਕ ਕਿ ਕੇਜਰੀਵਾਲ, ਸਿਸੋਡੀਆ ਜਿਹੜੇ ਅਖੌਤੀ ਐਜੂਕੇਸ਼ਨ ਮਾਡਲ ਦੇ ਬਾਨੀ ਬਣਦੇ ਸੀਗੇ, ਉਹਨਾਂ ਨੂੰ ਆਪਣੀਆਂ ਸੀਟਾਂ ਹਰਾ ਦਿੱਤੀਆਂ ਨੇ। ਤੋ ਜਦੋਂ ਦੇਖਿਆ ਕਿ ਦਿੱਲੀ ਦਾ ਮਾਡਲ ਹੁਣ ਠੁੱਸ ਹੋ ਗਿਆ, ਹੁਣ ਪੰਜਾਬ ਦਾ ਮਾਡਲ ਆ ਦੋ ਗੱਲਾਂ ਕਰ ਰਹੇ ਨੇ ਸਿਰਫ, ਸਿੱਖਿਆ ਕ੍ਰਾਂਤੀ ਤੇ ਯੁੱਧ ਨਸ਼ੇ ਵਿਰੁੱਧ। ਇਹਨੂੰ ਲੈ ਕੇ ਸਾਰੀਆਂ ਸਟੇਟਾਂ ਵਿੱਚ ਪ੍ਰਚਾਰ ਕਰ ਰਹੇ ਕਿ ਕਿਸੇ ਤਰੀਕੇ ਨਾਲ ਸਾਡੀ ਸ਼ਾਖ ਜਿਹੜੀ ਆ ਉਹ ਦੇਸ਼ ਵਿੱਚ ਬਚ ਜਾਵੇ। ਤੋ ਅਲਟੀਮੇਟਲੀ ਇਹਦੇ ਵਿੱਚ ਵਿਕਟਿਮ ਕੌਣ ਹੋ ਰਿਹਾ ਵਾ? ਆਪਣਾ ਪੰਜਾਬ। ਔਰ ਜਿਹੜਾ ਇਹ ਕਹਿੰਦੇ ਕਿ ਸੱਤਰ ਸਾਲਾਂ 'ਚ ਕੁਝ ਨਹੀਂ ਹੋਇਆ, ਆ ਜਿਹੜਾ ਭਾਖੜਾ ਡੈਮ ਬਣ ਗਿਆ, ਜਿਹੜੀਆਂ ਯੂਨੀਵਰਸਿਟੀਆਂ ਬਣੀਆਂ, ਦਰਿਆਵਾਂ ਨੂੰ ਬੰਨ੍ਹ ਲੱਗੇ, ਸਾਰੇ ਤੇਰਾਂ ਚੌਦਾਂ ਹਜ਼ਾਰ ਪਿੰਡਾਂ 'ਚ ਅੱਜ ਤੋਂ ਸਾਰੇ ਦੇਸ਼ ਤੋਂ ਪਹਿਲਾਂ ਸੜਕਾਂ ਪਹੁੰਚੀਆਂ, ਸਭ ਤੋਂ ਪਹਿਲਾਂ ਬਿਜਲੀ ਪਹੁੰਚੀ। ਅੱਛਾ, ਇਹ ਸਿੱਖਿਆ ਕ੍ਰਾਂਤੀ ਤੇ ਜਾ ਕੇ ਕੀ ਕਹਿ ਰਹੇ ਨੇ? ਆ ਤਾਂ ਅਸੀਂ ਸਕੂਲਾਂ 'ਚ ਚਾਰ ਦੀਵਾਰੀਆਂ ਬਣਾਤੀਆਂ, ਪਹਿਲਾਂ ਤਾਂ ਉਦਾਂ ਹੀ ਵਿਹੜੇ ਸੀ ਜੀ, ਖੁੱਲੇ ਸੀਗੇ। ਕੀ ਸੀਗੇ ਇਸ ਤਰ੍ਹਾਂ ਨਾਲ? ਠੀਕ ਹੈ, ਕੁਝ ਸਕੂਲ ਜਿਹੜੇ ਨੇ ਪੰਜਾਬ ਦੇ ਉਹ ਫॉर ਵਾਂਟ ਆਫ ਇਨਫਰਾਸਟ੍ਰਕਚਰ, ਪੈਸੇ ਦੀ ਘਾਟ ਕਰਕੇ ਉਹਨਾਂ 'ਚ ਖਾਮੀਆਂ ਸੀਗੀਆਂ, ਲੇਕਿਨ ਐਂ ਤਾਂ ਨਹੀਂ ਸੀਗਾ ਕਿ ਸਕੂਲ ਸਾਰੇ ਉੱਜੜੇ ਪਏ ਨੇ। ਪਿਛਲੇ ਕਾਫੀ ਸਮੇਂ ਤੋਂ ਪੰਜਾਬ ਦੀ ਜਿਹੜੀ ਮਗਰਲੀ ਸਰਕਾਰ ਸੀਗੀ, ਇਹਦੇ 'ਚ ਜਿਹੜੇ ਐਜੂਕੇਸ਼ਨ ਦੇ ਮੈਟ੍ਰਿਕ ਦੇ ਔਰ ਪਲੱਸ ਟੂ ਦੇ ਰਿਜ਼ਲਟਸ ਆਉਂਦੇ ਰਹੇ, ਪੰਜਾਬ ਫੇਅਰਲੀ ਗੁੱਡ ਸਟੈਂਡ ਕਰਦਾ ਰਿਹਾ। ਹਾਲਾਂਕਿ ਕੱਲ ਪਰਸੋਂ ਜਿਹੜੇ ਬਾਰ੍ਹਵੀਂ ਦੇ ਰਿਜ਼ਲਟ ਆਏ, ਇਹਨਾਂ ਦੇ ਜਿਹੜੇ ਸਕੂਲ ਆਫ ਐਮੀਨੈਂਸ ਬਣਾਏ ਨੇ ਸੋ ਕਾਲਡ ਅਖੌਤੀ, ਉਹਦੇ ਚ ਜਿਹੜੇ ਦੋ ਸੌ ਨੱਬੇ ਬੱਚੇ ਮੈਰਿਟ ਚ ਆਏ ਨਾ, ਪੰਜਾਬ ਦੇ ਸਰਕਾਰੀ ਸਕੂਲਾਂ 'ਚ ਜਿਹੜੀ ਮੈਰਿਟ ਬਣੀ, ਦੋ ਸੌ ਨੱਬੇ ਆਏ, ਉਹਨਾਂ ਚੋਂ ਐਮੀਨੈਂਸ, ਸਕੂਲ ਆਫ ਐਮੀਨੈਂਸ ਜਿਹੜਾ ਬਹੁਤ ਪ੍ਰਚਾਰ ਕੀਤਾ, ਪੈਸਾ ਖਰਚਿਆ, ਰੰਗ ਰੋਗਨ ਕੀਤਾ, ਦੋ ਬੱਚੇ ਆਏ ਮੈਰਿਟ ਦੇ ਵਿੱਚ। That means ਕਿ ਅਸਲ ਵਿੱਚ ਕੰਮ ਥੱਲੇ ਨਹੀਂ ਹੋ ਰਿਹਾ। ਔਰ ਸਾਰੇ ਸਿੱਖਿਆ ਕ੍ਰਾਂਤੀ ਦੇ ਨੀਂਹ ਪੱਥਰ, ਤੁਸੀਂ ਸਾਰੇ ਪਿੰਡਾਂ 'ਚ ਹੀ ਵਸਦੇ ਹੋ ਨਾ, ਆਪਾਂ ਕਿਹੜਾ ਕੋਈ ਇੰਗਲੈਂਡ ਰਹਿੰਦੇ ਆ, ਅਮਰੀਕਾ ਰਹਿੰਦੇ ਆ ਕਿ ਸਾਨੂੰ ਆਣ ਕੇ ਦੱਸ ਰਹੇ ਨੇ ਕਿ ਅਸੀਂ ਹੁਣ ਆਹ ਕਰਾਤਾ। ਨੱਬੇ ਪਰਸੈਂਟ ਕੰਮ ਸਕੂਲਾਂ ਦਾ, ਕਲਾਸਰੂਮਸ ਦਾ, ਲੈਬੋਰੇਟਰੀਜ਼ ਦਾ, ਆਪਣੇ ਖੇਡ ਮੈਦਾਨਾਂ ਦਾ, ਚਾਰ ਦੀਵਾਰੀਆਂ ਦਾ, ਵਾਸ਼ਰੂਮਸ ਦਾ, ਬਾਥਰੂਮਸ ਦਾ, ਪੰਜਾਬ ਦੇ ਵਿੱਚ ਕਾਫੀ ਇਨਫਰਾਸਟ੍ਰਕਚਰ ਠੀਕ ਸੀਗਾ। ਲੇਕਿਨ ਇਹਨਾਂ ਨੇ ਦੇਖਿਆ ਕਿ ਅਸੀਂ ਕਿਸ ਤਰੀਕੇ ਨਾਲ ਅਸੀਂ ਪੰਜਾਬ ਦੇ ਵਿੱਚ ਕੋਈ ਨਵੀਂ ਆਪਣੀ ਮੁਹਿੰਮ ਤਿਆਰ ਕੀਤੀ ਤੇ ਇਹਨਾਂ ਨੇ ਆ ਸਿੱਖਿਆ ਕ੍ਰਾਂਤੀ ਦੇ ਤਹਿਤ ਪੱਚੀ ਹਜ਼ਾਰ ਨੀਂਹ ਪੱਥਰ ਰੱਖਿਆ ਜਾ ਰਿਹਾ ਵਾ ਪੰਜਾਬ ਦੇ ਵਿੱਚ, ਪੱਚੀ ਹਜ਼ਾਰ, ਕੁਝ ਕਰੋੜ ਰੁਪਏ ਦਾ ਖਰਚਾ ਹੋਵੇਗਾ। ਔਰ ਜਦੋਂ ਪੰਜਾਬ 'ਚ ਘੁੰਮਦਾ ਤੁਸੀਂ ਦੇਖਿਆ ਹੈਲੀਕਾਪਟਰ ਦੀਆਂ ਫੋਟੋਆਂ ਆ ਗਈਆਂ, ਕੇਜਰੀਵਾਲ, ਸਿਸੋਡੀਆ ਸਾਡੇ ਸਰਕਾਰੀ ਜਹਾਜ਼ਾਂ 'ਚ ਬਹਿ ਕੇ ਤੇ ਰੈਲੀਆਂ ਕਰ ਰਹੇ ਨੇ ਤੇ ਨਾਲੇ ਸਾਨੂੰ ਉੱਥੇ ਗਾਲਾਂ ਕੱਢਦੇ ਨੇ ਜਾ ਕੇ। ਕੱਲ ਜੋਧਾ ਵਗੈਰਾ ਕਿਸੇ ਇਕੱਠ 'ਚ ਕਹਿ ਰਹੇ ਸੀਗੇ, ਬਹੁਤ ਪੰਜਾਬ को तबाह कर दिया इन्होंने, अब हमने निन्यानवे परसेंट नशा मुक्त कर दिया पंजाब को। ਔਰ ਕੀ ਇਹ ਮੰਨਣਯੋਗ ਗੱਲ ਹੈ? हमारे पंजाब का कोई भी मंत्री अब नशा नहीं करता।
ਮੁੱਖ ਮੰਤਰੀ ਨਾਲ ਹੀ ਖੜਾ, ਉਹਦੇ ਬਾਰੇ ਨਹੀਂ ਕੁਝ ਕਿਹਾ, ਕਿਉਂਕਿ ਇਹਦੀ ਤਾਂ ਸ਼ਰਾਬ ਅੱਜ ਤੱਕ ਕੋਈ ਛਡਾ ਨਹੀਂ ਸਕੇ। ਤੁਸੀਂ ਪਹਿਲਾਂ ਆਪਣੇ ਮੁੱਖ ਮੰਤਰੀ ਦੀ ਦਾਰੂ ਤਾਂ ਛਡਾ ਕੇ ਦਿਖਾਓ। ਜਿਸ ਵਿਅਕਤੀ ਨੇ ਆਪਣੇ ਮਾਤਾ ਜੀ ਦੇ ਸਿਰ ਤੇ ਹੱਥ ਰੱਖ ਕੇ ਬਰਨਾਲੇ ਦੀ ਰੈਲੀ 'ਚ ਸਹੁੰ ਤੋੜੀ ਆ, ਪਹਿਲਾਂ ਉਹਦੀ ਸਹੁੰ ਦੁਬਾਰਾ ਉਹਦੀ ਪਰਪੱਕ ਤਾਂ ਕਰਾਓ ਸਹੁੰ, ਕਿਉਂਕਿ ਕੇਜਰੀਵਾਲ ਵੀ ਉਸ ਬਰਨਾਲੇ ਦੇ ਇਕੱਠ ਵਿੱਚ ਆਪ ਸ਼ਾਮਲ ਸੀਗਾ। ਇਹਨੇ ਇਤਿਹਾਸਿਕ ਫੈਸਲਾ ਕਰਾਰ ਦਿੱਤਾ ਸੀ ਕਿ ਕੇਜਰੀ ਭਗਵੰਤ ਮਾਨ ਨੇ ਹੁਣ ਸ਼ਰਾਬ ਛੱਡ ਦਿੱਤੀ, ਬਸ ਹੁਣ ਇਤਿਹਾਸਿਕ ਫੈਸਲਾ ਹੋ ਗਿਆ। ਜਿਹੜੀ ਸਟੇਟ ਦਾ ਮੁੱਖ ਮੰਤਰੀ ਆਪ ਜਿਹੜਾ ਵਾ ਉਹ ਡਰੱਗਸ ਵਿੱਚ ਜਾਂ ਨਸ਼ੇ ਦੇ ਵਿੱਚ ਇੱਕ ਵਾਰ ਨਹੀਂ ਅਨੇਕਾਂ ਵਾਰ, ਦਰਜਨਾਂ ਵਾਰ ਡਿੱਗਦਾ ਨਜ਼ਰ ਆਇਆ, ਕੀ ਅਸੀਂ ਕਹਿ ਸਕਦੇ ਕਿ ਨਸ਼ਾ ਮੁਕਤ ਪੰਜਾਬ ਦੇ ਵਿੱਚ ਹੋ ਗਿਆ ਵਾ? ਨਸ਼ਾ ਪ੍ਰੋਬਲਮ ਹੈ, ਮੈਂ ਮੈਂ ਨਹੀਂ ਕਹਿ ਰਿਹਾ ਕਿ ਮਗਰਲੀਆਂ ਸਰਕਾਰਾਂ ਜਾਂ ਮਗਰਲੀਆਂ ਪਾਰਟੀਆਂ ਤੋਂ ਨਹੀਂ ਕੰਟਰੋਲ ਹੋਇਆ, ਇਹਦੇ ਵਿੱਚ ਕੋਈ ਸ਼ੱਕ ਨਹੀਂਗਾ, ਪਰ ਕੀ ਤੁਹਾਡੇ ਇਹਨਾਂ ਤੋਂ ਕੰਟਰੋਲ ਹੋ ਗਿਆ? ਜਦੋਂ ਇਹ ਰੈਲੀਆਂ ਤੇ ਕਹਿੰਦੇ ਨਸ਼ਾ ਮੁਕਤ ਕਰਤਾ ਪੰਜਾਬ, ਕੱਲ ਬਰਨਾਲੇ ਦੇ ਵਿੱਚ ਦੋ ਬੱਚੇ ਓਵਰਡੋਜ਼ ਨਾਲ ਮਰੇ ਨੇ, ਸਾਰੀਆਂ ਅਖਬਾਰਾਂ ਵਿੱਚ ਆ, ਮੈਂ ਆਪਣੇ ਸੋਸ਼ਲ ਮੀਡੀਆ ਟਵਿੱਟਰ ਅਕਾਊਂਟ ਤੇ, ਐਕਸ ਅਕਾਊਂਟ ਤੇ ਸ਼ੇਅਰ ਕੀਤਾ ਹੋਇਆ ਫੋਟੋ। ਔਰ ਮੇਰੀ ਆਪਣੀ ਕਨਸਟੀਟੂਐਂਸੀ ਵਿੱਚ ਪਿਛਲੇ ਕੋਈ ਦਸ ਦਿਨ ਚ ਤਿੰਨ ਮੌਤਾਂ ਓਵਰਡੋਜ਼ ਨਾਲ ਹੋਈਆਂ। ਮੈਂ ਉਹਨਾਂ ਦੇ ਭੋਗਾਂ ਤੇ ਵੀ ਵਿਚਾਰਿਆਂ ਦੇ ਜਾ ਕੇ ਆਇਆ। ਕੁਝ ਵਿਚਾਰੇ ਜਿਹੜੇ ਜ਼ਿਮੀਂਦਾਰ ਆ, ਜੱਟ ਤਬਕਾ, ਉਹ ਥੋੜਾ ਡਰਦਾ ਵੀ ਆ ਕਿ ਸਾਡੀ ਬਦਨਾਮੀ ਹੋਊਗੀ, ਲੇਕਿਨ ਅੰਦਰ ਬੈਠ ਕੇ ਦੱਸਦੇ ਨੇ ਕਿ ਸਾਡੇ ਬੱਚੇ ਜਿਹੜੇ ਨਸ਼ੇ ਨਾਲ ਹੈਗੇ। ਹੁਣ ਇਹਨਾਂ ਦੋਨਾਂ ਮਸਲਿਆਂ ਨੂੰ ਲੈ ਕੇ ਆਪਣੀ ਛਵੀ ਸਾਰੇ ਦੇਸ਼ ਵਿੱਚ ਬਚਾਉਣ ਬਣਾਉਣ ਵਾਸਤੇ, ਹਾਲਾਂਕਿ ਬਣਨੀ ਨਹੀਂ ਗਈ, ਉਹ ਖਤਮ ਹੋ ਚੁੱਕੀ ਇਹਨਾਂ ਦੀ ਖੇਡ, ਲੇਕਿਨ ਉੱਥੇ ਸਾਡੇ ਪੰਜਾਬ ਨੂੰ ਭੰਡਿਆ ਜਾ ਰਿਹਾ ਵਾ, ਬਦਨਾਮ ਕੀਤਾ ਜਾ ਰਿਹਾ। ਪੰਜਾਬ ਦਾ ਕਿੱਡਾ ਵੱਡਾ ਗਲੋਰੀਅਸ ਪਾਸਟ ਹੈ, ਜੋ ਸਾਡੇ ਗੁਰੂ ਸਾਹਿਬ ਦੀ ਕੁਰਬਾਨੀਆਂ ਨੇ, ਬਾਬਾ ਸਿੰਘ ਬਾਬਾ ਬੰਦਾ ਸਿੰਘ ਬਹਾਦਰ ਦੀ ਕੁਰਬਾਨੀ ਹੈ, ਜੋ ਇੱਕ ਗੌਰਵਮਈ ਇੱਕ ਰਾਜ ਬਣਿਆ ਮਹਾਰਾਜਾ ਰਣਜੀਤ ਸਿੰਘ, ਉਹਦੀ ਤਾਂ ਕਦੀ ਕੇਜਰੀਵਾਲ ਨੇ ਕਦੀ ਗੱਲ ਨਹੀਂ ਕੀਤੀ। ਅੱਛਾ, ਦੂਜੇ ਦੋ ਮਸਲੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ। ਕਦੀ ਇਹਨਾਂ ਨੇ ਰੇਤ ਮਾਫੀਆ ਦੀ ਗੱਲ ਕੀਤੀ ਹੈ? ਇਹ ਉਹੀ ਕੇਜਰੀਵਾਲ ਆ ਨਾ ਜਿਹੜਾ ਕਹਿੰਦਾ ਸੀਗਾ ਕਿ ਵੀਹ ਹਜ਼ਾਰ ਕਰੋੜ ਰੁਪਇਆ ਮੈਂ ਇਲੀਗਲ ਮਾਈਨਿੰਗ ਬੰਦ ਕਰਕੇ ਪੰਜਾਬ ਕੇ ਖਜ਼ਾਨੇ ਮੇਂ ਜਮ੍ਹਾਂ ਕਰਾਉਂਗਾ। ਤੇ ਜਮ੍ਹਾਂ ਕਿੰਨਾ ਹੁੰਦਾ ਰਿਹਾ ਪਿਛਲੇ ਤਿੰਨ ਸਾਲਾਂ 'ਚ? ਢਾਈ ਸੌ ਤਿੰਨ ਸੌ ਕਰੋੜ ਰੁਪਇਆ ਸਾਲਾਨਾ। ਉੱਨੀ ਹਜ਼ਾਰ ਸਾਢੇ ਸੱਤ ਸੌ ਕਰੋੜ ਰੁਪਏ ਬਾਰੇ ਇਸ ਕਰਕੇ ਨਹੀਂ ਗੱਲ ਕਰ ਰਹੇ ਕਿਉਂਕਿ ਇਹਨਾਂ ਦੀ ਜੇਬਾਂ ਜਾ ਰਿਹਾ ਹੁਣ ਸਾਰਾ। ਇਹ ਆਪ ਇਹਨਾਂ ਦੇ ਮੰਤਰੀ ਸੰਤਰੀ ਸਭ ਖਾ ਰਹੇ ਨੇ। ਆ ਮੈਂ ਪਹਿਲਾਂ ਵੀ ਕਈ ਵਾਰੀ ਕਿਹਾ ਵਾ ਔਰ ਹੁਣ ਵੀ ਕਹਿਣਾ ਵਾ ਕਿ ਜਿੰਨੇ ਪੰਜਾਬ ਦੇ ਕ੍ਰਸ਼ਰਸ ਨੇ, ਪਾਰਟਿਕੂਲਰਲੀ ਕੰਡੀ ਬੈਲਟ ਰੋਪੜ ਤੋਂ ਲੈ ਕੇ ਪਠਾਨਕੋਟ ਤੱਕ, ਸਾਰੇ ਹਫਤਾ ਮਹੀਨਾ ਭਰਦੇ ਨੇ ਇਹਨਾਂ ਮੰਤਰੀਆਂ ਨੂੰ, ਦੋ ਦੋ ਤਿੰਨ ਤਿੰਨ ਲੱਖ ਰੁਪਏ ਕ੍ਰਸ਼ਰਾਂ ਦੀ ਬਾਹਾਂ ਮਰੋੜ ਕੇ ਲੈ ਰਹੇ ਨੇ। ਉਹਦੇ ਬਾਰੇ ਨਹੀਂ ਗੱਲ ਕਰਨਗੇ, ਰੇਤ ਮਾਫੀਆ ਬਾਰੇ। ਅੱਛਾ, ਕਰਜ਼ਾ ਕਿੰਨਾ ਚੜਾਤਾ ਇਹਨਾਂ ਨੇ ਪੰਜਾਬ ਸਰਕਾਰ ਨੇ ਪਿਛਲੇ ਤਿੰਨ ਸਾਲਾਂ 'ਚ? ਇੱਕ ਲੱਖ ਕਰੋੜ ਰੁਪਏ ਤੋਂ ਉੱਤੇ ਜ਼ਿਆਦਾ ਕਰਜ਼ਾ ਚੜਾਇਆ। ਜਿਹੜਾ ਨਾਰਮਲ ਕੋਰਸ ਵਿੱਚ ਕਰਜ਼ਾ ਪੰਜਾਬ ਦਾ ਤਿੰਨ ਲੱਖ ਕਰੋੜ ਚੜਿਆ ਸੀਗਾ, ਉਹ ਤੀਹ ਸਾਲਾਂ 'ਚ ਚੜਿਆ ਸੀ। ਬਾਨਵੇਂ ਟੂ ਦੋ ਹਜ਼ਾਰ ਬਾਈ, ਤਿੰਨ ਲੱਖ ਕਰੋੜ ਕਰਜ਼ਾ ਚੜਿਆ ਤੀਹ ਸਾਲਾਂ 'ਚ। ਇਹਦਾ ਮਤਲਬ ਦਸ ਸਾਲ 'ਚ ਇੱਕ ਲੱਖ ਕਰੋੜ ਐਡ ਹੁੰਦਾ ਸੀਗਾ, ਲੇਕਿਨ ਇਹਨਾਂ ਨੇ ਤਿੰਨ ਸਾਲਾਂ 'ਚ ਇੱਕ ਲੱਖ ਕਰੋੜ ਤੋਂ ਜ਼ਿਆਦਾ ਕਰਜ਼ਾ ਐਡ ਕਰ, ਉਹਦੇ ਬਾਰੇ ਵੀ ਨਹੀਂ ਕਦੀ ਗੱਲ ਕਰਨਗੇ, ਕਿਉਂਕਿ ਸਾਰਾ ਵੇਸਟ, ਆਲੀਸ਼ਾਨ ਕੋਠੀਆਂ ਤੇ ਆ ਸਰਕਾਰੀ ਅਮਲਾ ਤੇ ਹਜ਼ਾਰ ਹਜ਼ਾਰ ਗੱਡੀ ਤੇ ਟੱਬਰਾਂ ਨੂੰ ਗਨਮੈਨ ਤੇ ਮੰਤਰੀ ਤੇ ਸੰਤਰੀ, ਜਿੰਨਾ ਫਰਾਡ ਇਹ ਆਪਣੇ ਪੰਜਾਬ ਦੇ ਨਾਲ ਲੋਕ ਕਰ ਰਹੇ ਨੇ ਨਾ, ਤਾਈਓ ਇਹਨਾਂ ਨੂੰ ਦਿੱਲੀ ਦੇ ਲੋਕਾਂ ਨੇ ਨਕਾਰ ਦਿੱਤਾ ਵਾ। ਔਰ ਕੱਲ ਇਹਨਾਂ ਦੇ ਪੰਦਰਾਂ ਕਾਉਂਸਲਰ ਦਿੱਲੀ ਤੋਂ ਆਮ ਆਦਮੀ ਪਾਰਟੀ ਦੇ ਪਾਰਟੀ ਛੱਡ ਕੇ ਅਲਵਿਦਾ ਕਹਿ ਗਏ। ਆ ਤਾਂ ਤੁਸੀਂ ਥੋੜਾ ਜਿਹਾ ਵੇਟ ਕਰ ਲਓ, ਛੇ ਅੱਠ ਮਹੀਨੇ ਵਾਲੇ ਤਾਂ ਲੋਕੀ ਡਰਦੇ ਨੇ, ਥੋੜਾ ਜਿਹਾ ਘਬਰਾਉਂਦੇ ਨੇ, ਹਾਲਾਂਕਿ ਹੁਣ ਵੀ ਬਹੁਤ ਘੇਰਦੇ ਇਹਨਾਂ ਦੇ ਐਮਐਲਏਆਂ ਨੂੰ ਵਗੈਰਾ ਵਗੈਰਾ, ਲੇਕਿਨ ਜਿੱਦਾਂ ਜਿੱਦਾਂ ਦੋ ਹਜ਼ਾਰ ਸਤਾਈ ਲੱਗ ਗਿਆ ਫਿਰ ਇਹਨਾਂ ਦਾ ਪਤਨ ਸਾਫ਼ ਹੈ। ਪਤਨ ਵਾਲਾ ਪਤਨ ਨਹੀਂ ਹੋਣਾ, ਬਹੁਤ ਸ਼ਰਮਨਾਕ ਇਹਨਾਂ ਦੀ ਹਾਰ ਹੋਵੇਗੀ। ਇਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ, ਕੇਜਰੀਵਾਲ ਤੇ ਭਗਵੰਤ ਮਾਨ ਨੂੰ, ਕਦੀ ਆਪਣੇ ਮੰਤਰੀ ਕਟਾਰੂਚੱਕ ਬਾਰੇ ਬਿਆਨ ਦਿੱਤਾ ਵਾ? ਐਡੀ ਭੈੜੀ ਹਰਕਤ ਕੀਤੀ ਇੱਕ ਨੌਜਵਾਨ ਮੁੰਡੇ ਦੇ ਨਾਲ, ਤੁਸੀਂ ਕਦੀ ਉਹਦਾ ਬਿਆਨ ਦਿੱਤਾ? ਤੁਸੀਂ ਕਦੀ ਸਰਬਜੀਤ ਮਾਣੂਕੇ, ਉਹਨੇ ਤਿੰਨ ਉਹਨੇ ਇੱਕ ਜਗਰਾਉਂ ਵਿੱਚ ਐਨ ਆਰ ਆਈ ਦੀ ਕੋਠੀ ਕਬਜ਼ਾ ਕਰ ਲਿਆ ਸੀ, ਉਹਦੇ ਬਾਰੇ ਉਹਦੇ ਬਾਰੇ ਬੋਲੇ ਹੋ ਤੁਸੀਂ? ਆ ਸਰਾਰੀ ਬਾਰੇ ਬੋਲੇ ਹੋ ਕਦੀ? ਆ ਪਠਾਨ ਮਾਜਰੇ ਦੀ ਉਹ ਜਿਹੜੀਆਂ ਇਮੋਰਲ ਸਕੈਂਡਲਸ, ਉਹਦੇ ਬਾਰੇ ਬੋਲੇ ਹੋ? ਤੁਹਾਡੇ ਪੁਲਿਸ ਅਫਸਰ ਦੇ ਉੱਤੇ ਏਡੇ ਗੰਭੀਰ ਇਲਜ਼ਾਮ ਲੱਗ ਰਹੇ ਹੋ, ਤੁਸੀਂ ਕਦੀ ਬੋਲੇ ਹੋ? ਕਦੀ ਤੁਸੀਂ ਕੋਈ ਕਰਪਸ਼ਨ ਦੇ ਉੱਤੇ ਜਵਾਬ ਦਿੱਤਾ? ਪੰਜਾਬ ਦੇ ਵਿੱਚ ਸਾਰੀਆਂ ਤਹਿਸੀਲਾਂ ਤੇ ਥਾਣਿਆਂ ਵਿੱਚ ਵੱਡੇ ਪੱਧਰ ਦੇ ਉੱਤੇ ਲੁੱਟ ਹੋ ਰਹੀ ਹੈ। ਇਕੱਲੇ ਬੋਰਡ ਲਾਉਣ ਨਾਲ ਭ੍ਰਿਸ਼ਟਾਚਾਰ ਥੋੜ੍ਹਾ ਖਤਮ ਹੋ ਜਾਏਗਾ। ਮੇਰਾ ਖਿਆਲ ਪੰਜਾਬ ਦਾ ਇੰਨਾ ਜ਼ਿਆਦਾ ਪੈਸਾ ਬਰਬਾਦ ਕੀਤਾ ਇਹਨਾਂ ਨੇ ਆ ਪਬਲਿਸਿਟੀ ਤੇ ਐਡਵਰਟਾਈਜ਼ਮੈਂਟ ਤੇ। ਸਾਰੇ ਪੰਜਾਬ ਦੇ ਵਿੱਚ ਨਸ਼ੇ ਦਾ ਤਸਕਰ ਬਾਰੇ ਸਾਨੂੰ ਜਾਣਕਾਰੀ ਦਿਓ, WhatsApp number ਦਿੱਤਾ। ਇਦਾਂ ਹੀ ਪਹਿਲਾਂ ਭ੍ਰਿਸ਼ਟਾਚਾਰ ਦੇ ਬਾਰੇ ਕਰਦੇ ਹੁੰਦੇ ਸੀ, ਕਿਸੇ ਨੇ ਕਈਆਂ ਲੋਕੀ ਹਾਰ ਹਾਰ ਕੇ ਥੱਕ ਕੇ ਸ਼ਿਕਾਇਤਾਂ ਹੀ ਕਰਨੋਂ ਛੱਡ ਗਏ ਨੇ ਮੇਰੇ ਵੀਰੋ। ਇਸ ਕਰਕੇ ਠੀਕ ਹੈ, ਰਾਜਨੀਤੀ ਸਾਰੀਆਂ ਪਾਰਟੀਆਂ ਕਰਦੀਆਂ ਔਰ ਗਲਤੀਆਂ ਵੀ ਮਗਰਲੀਆਂ ਪਾਰਟੀਆਂ ਨੇ ਕੀਤੀਆਂ ਹੋਣਗੀਆਂ, ਲੇਕਿਨ ਇੰਨੇ ਬਜਿੱਦ ਝੂਠੇ, ਇੰਨੇ ਬੇਸ਼ਰਮੀ ਦੇ ਨਾਲ ਝੂਠ ਬੋਲਦੇ ਕਿ ਅਸੀਂ ਇਸ ਪੰਜਾਬ ਨੂੰ ਨਸ਼ਾ ਮੁਕਤ ਕਰਤਾ, ਮਗਰਲੀਆਂ ਸਰਕਾਰਾਂ ਨੇ ਪੰਜਾਬ ਨੂੰ ਤਬਾਹ ਕਰਤਾ ਸੀਗਾ ਔਰ ਸਕੂਲ ਜਿਹੜੇ ਸੀ ਉਜੜੇ ਪਏ ਸੀਗੇ, ਹੁਣ ਅਸੀਂ ਸਕੂਲਾਂ ਦੇ ਵਿੱਚ ਕ੍ਰਾਂਤੀ ਲੈ ਆਂਦੀ। ਕ੍ਰਾਂਤੀ ਤਾਂ ਨੀਂਹ ਪੱਥਰਾਂ ਦੀ ਆਈ ਹੈ, ਸਕੂਲਾਂ ਦੀ ਕ੍ਰਾਂਤੀ ਥੋੜ੍ਹਾ ਆਈ ਹੈ। ਇਮਤਿਹਾਨਾਂ ਦੇ ਰਿਜ਼ਲਟ, ਸਾਰੇ ਪ੍ਰਿੰਸੀਪਲ ਤੇ ਹੈਡਮਾਸਟਰ ਜ਼ਿਲ੍ਹਿਆਂ ਦੇ ਵਿੱਚ ਅੱਸੀ ਅੱਸੀ ਸੱਤਰ ਸੱਤਰ ਪਰਸੈਂਟ ਪੋਸਟਾਂ ਖਾਲੀ ਪਈਆਂ ਨੇ। ਸੋ ਇਸ ਕਰਕੇ ਮੈਂ ਸਾਰੇ ਪੰਜਾਬ ਦੇ ਔਰ ਬਾਹਰ ਬੈਠੇ ਵਿਸ਼ਵ ਤੋਂ ਐਨ ਆਰ ਆਈਜ਼ ਨੂੰ ਕਹਿਣਾ ਚਾਹੁੰਦਾ ਕਿ ਇਹਨਾਂ ਦੇ ਝੂਠੇ ਕੂੜ ਪ੍ਰਚਾਰ ਤੋਂ, ਮਾੜੇ ਪ੍ਰਚਾਰ ਤੋਂ, ਨੈਗੇਟਿਵ ਪਬਲਿਸਿਟੀ ਜੋ ਪੰਜਾਬ ਦੇ ਖਿਲਾਫ ਕਰ ਰਹੇ, ਸਾਡੀ ਜੋ ਛਵੀ ਖਰਾਬ ਕਰ ਰਹੇ ਨੇ, ਉਹ ਪੰਜਾਬ ਜਿਹਨੇ ਅਬਦਾਲੀਆਂ ਤੇ ਦੁਰਾਨੀਆਂ ਤੇ ਮੁਗਲਾਂ ਦੇ ਹਮਲੇ ਝੱਲੇ ਔਰ ਇਸ ਦੇਸ਼ ਦੀ ਆਬਰੂ ਨੂੰ, ਔਰਤਾਂ ਨੂੰ ਬਚਾਇਆ, ਤੇ ਉਹਨਾਂ ਨੂੰ ਭੰਡ ਰਹੇ ਨੇ। ਸਾਡੇ ਗੁਰੂ ਸਾਹਿਬਾਨ ਜਿਹੜੇ ਛੋਟੇ ਛੋਟੇ ਸੱਤ ਸਾਲ ਨੌਂ ਸਾਲ ਦੇ ਸਾਹਿਬਜ਼ਾਦੇ, ਜਿਨ੍ਹਾਂ ਨੇ ਕਸ਼ਮੀਰ ਤੇ ਪੰਡਤਾਂ ਤੇ ਬ੍ਰਾਹਮਣਾਂ ਦੀ ਖਾਤਰ ਜੋ ਉਹਦੇ ਦਾਦਾ ਜੀ ਦੇ ਨਾਲ ਕੁਰਬਾਨੀ ਹੋਈ, ਤੇ ਉਹਨਾਂ ਨੂੰ ਭੰਡ ਰਹੇ ਨੇ। ਨਿੱਕੇ ਨਿੱਕੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਨੂੰ ਅਜਾਈਂ ਕਰ ਰਹੇ ਨੇ ਔਰ ਜਿਹੜਿਆਂ ਦੀ ਫੋਟੋਆਂ ਮਗਰ ਟੰਗੀਆਂ ਬਾਬਾ ਸਾਹਿਬ ਅੰਬੇਦਕਰ ਦੀਆਂ, ਉਹਦੇ ਰੋਜ਼ ਕਾਨੂੰਨ ਨੂੰ ਛਿੱਕੇ ਤੇ ਟੰਗਦੇ ਨੇ। ਰੋਜ਼ ਕਨਸਟੀਟਿਊਸ਼ਨ ਨਾਮ ਦੀ ਪੰਜਾਬ ਦੇ ਵਿੱਚ ਕੋਈ ਨਾਮ ਨਹੀਂ ਰਹਿੰਦੇ। ਜਿਹੜੀ ਜਿਹੜੀ ਕਨਸਟੀਟਿਊਸ਼ਨ ਦਾ ਨਿਰਮਾਤਾ ਸੀ, ਇਕੱਲੀ ਫੋਟੋ ਟੰਗਣ ਦੇ ਨਾਲ ਉਹਦੇ ਨਾਲ ਹੋ ਜਾਵੇਗਾ? ਔਰ ਸ਼ਹੀਦ ਭਗਤ ਸਿੰਘ ਤਾਂ ਮੈਂ ਕਹਿੰਦਾ ਰੋਂਦਾ ਹੋਣਾ ਉੱਤੇ ਬੈਠਾ, ਜਿੱਥੇ ਵੀ ਹੋਊਗਾ ਦੇਖਦਾ ਹੋਣਾ ਕਿ ਯਾਰ ਐਡੇ ਝੂਠੇ ਬੰਦੇ ਮੇਰੀ ਮਜ਼ਾਰ ਤੇ, ਮੇਰੀ ਬਰਸੀ ਤੇ ਤੇ ਮੇਰੇ ਉੱਥੇ ਜਿਹੜੀ ਸਾਡੀ ਬਣੀ ਹੋਈ ਹੈ ਉਹਨਾਂ ਦੀ ਯਾਦਗਾਰ, ਉੱਥੇ ਆਣ ਕੇ ਸੌਹਾਂ ਖਾਂਦੇ ਨੇ ਝੂਠੀਆਂ ਤੇ ਨਾਮ ਵਰਤਦੇ ਨੇ ਮੇਰਾ ਤੇ ਕੰਮ ਕਰਦੇ ਨੇ ਡੀਪ ਸਟੇਟ ਦਾ। ਸਾਡੇ ਨੌਜਵਾਨਾਂ ਨੂੰ ਚੱਕ ਕੇ ਐਨਐਸਏ ਲਾ ਕੇ ਡਿਬਰੂਗੜ੍ਹ ਭੇਜਿਆ। ਕੀ ਭਗਤ ਸ਼ਹੀਦ ਭਗਤ ਸਿੰਘ ਅੱਜ ਜਿੰਦਾ ਹੁੰਦਾ ਤੇ ਯੁਆਪਾ ਤੇ ਐਨਐਸਏ ਲਾਉਣ ਦਿੰਦਾ? ਸਾਡੇ ਕਿਸਾਨਾਂ ਦਾ ਅੰਦੋਲਨ ਖਦੇੜਿਆ, ਬੁਲਡੋਜ਼ਰ ਚਲਾਏ, ਜੇਸੀਬੀ ਮਸ਼ੀਨਾਂ ਚਲਾਈਆਂ। ਅਗਰ ਸ਼ਹੀਦ ਭਗਤ ਸਿੰਘ ਔਰ ਬਾਬਾ ਸਾਹਿਬ ਅੰਬੇਦਕਰ ਜਿੰਦੇ ਹੁੰਦੇ ਤੇ ਕੀ ਉਹ ਇਦਾਂ ਦੇ ਕਾਲੇ ਕਾਨੂੰਨ ਤੇ ਕਿਸਾਨਾਂ ਦੇ ਖਿਲਾਫ ਇਹ ਅਤਿਆਚਾਰ ਹੋਣ ਦਿੰਦੇ? ਅੱਜ ਪੰਜਾਬ ਦੇ ਵਿੱਚ ਕੋਈ ਧਰਨਾ ਨਹੀਂ ਲਾ ਸਕਦਾ, ਕੋਈ ਮੁਜ਼ਾਹਰਾ ਨਹੀਂ ਕਰ ਸਕਦਾ। ਅਗਰ ਬਾਬਾ ਸਾਹਿਬ ਅੰਬੇਦਕਰ ਜੀਂਦੇ ਹੁੰਦੇ, ਜਿਨ੍ਹਾਂ ਨੇ ਸਾਨੂੰ ਫੰਡਾਮੈਂਟਲ ਰਾਈਟ ਦਿੱਤਾ ਕਨਸਟੀਟਿਊਸ਼ਨ ਵਿੱਚ, right to expression and freedom of speech, ਉਹ ਅੱਜ ਅਗਰ ਜੀਂਦੇ ਹੁੰਦੇ ਤਾਂ ਕੀ ਉਹ ਇਸ ਤਰ੍ਹਾਂ ਦੇ ਜਿਹੜੀ ਇਹਨਾਂ ਨੇ ਆਵਾਜ਼ ਬੰਦ ਕਰਤੀ ਸਾਰੇ ਪੰਜਾਬ ਦੇ ਲੋਕਾਂ ਦੀ, ਧਰਨੇ ਮੁਜ਼ਾਹਰਿਆਂ ਤੇ ਮਨਾਹੀ ਕਰ ਦਿੱਤੀ, ਕੀ ਉਹ ਇਸ ਨੂੰ ਪ੍ਰਵਾਨਗੀ ਦਿੰਦੇ? ਸੋ ਇਸ ਕਰਕੇ ਮੇਰੇ ਵੀਰੋ, ਭੈਣੋ, ਬਜ਼ੁਰਗੋ, ਮੈਨੂੰ ਪਤਾ ਤੁਸੀਂ ਸਾਰੇ ਸਮਝ ਚੁੱਕੇ ਹੋ, ਕੋਈ ਕਸਰ ਨਹੀਂ ਰਹਿ ਗਈ, ਲੇਕਿਨ ਫਿਰ ਵੀ ਜਿਹੜੀ ਬਕਾਇਆ ਕਸਰ ਹੈ ਉਹਨਾਂ ਦੀ ਕੱਢੋ। ਔਰ ਇਹੀ ਭਗਵੰਤ ਕਹਿੰਦਾ ਹੁੰਦਾ ਸੀ ਕਿ ਆਪਣੇ ਬੰਦਿਆਂ ਨੂੰ ਸਵਾਲ ਪੁੱਛਿਆ ਕਰੋ। ਹੁਣ ਸਵਾਲ ਕਿੱਥੋਂ ਪੁੱਛਣਗੇ ਜੀ? ਤੁਸੀਂ ਸੌ ਸੌ ਬੰਦਾ ਪੁਲਿਸ ਦਾ ਨਾਲ ਲੈ ਕੇ ਆਉਂਦੇ ਹੋ, ਜਿਹੜਾ ਬੰਦਾ ਬੋਲਦਾ ਉਹਦੇ ਤੇ ਪਰਚੇ ਦਰਜ ਕਰਦੇ ਹੋ। ਪਰ ਫਿਰ ਵੀ ਮੈਂ ਕਹੂੰਗਾ ਤੁਸੀਂ ਬਹਾਦਰ ਹੋ ਪੰਜਾਬ ਦੇ ਲੋਕੋ, ਜਿੱਥੇ ਆਉਂਦੇ ਨੇ ਇਹਨਾਂ ਨੂੰ ਘੇਰੋ, ਇਹਨਾਂ ਨੂੰ ਪੁੱਛੋ ਕਿ ਤੁਹਾਡੀ ਆ ਸਿੱਖਿਆ ਕ੍ਰਾਂਤੀ ਬੋਗਸ ਹੈ, ਤੁਹਾਡਾ ਯੁੱਧ ਨਸ਼ੇ ਵਿਰੁੱਧ ਬੋਗਸ ਹੈ ਔਰ ਤੁਸੀਂ ਪੰਜਾਬ ਦੇ ਖਜ਼ਾਨੇ ਦਾ ਬੇੜਾ ਗਰਕ ਕਰ ਦਿੱਤਾ। ਸਾਡੇ ਹੈਲੀਕਾਪਟਰ ਜਹਾਜ਼ ਵਰਤਣੇ ਬੰਦ ਕਰੋ। ਸਰਕਾਰੀ ਮੀਟਿੰਗਾਂ ਲੈ ਰਹੇ ਨੇ ਮਨੀਸ਼ ਸਿਸੋਡੀਆ। ਪੰਜਾਬ ਭਵਨ ਸਾਡਾ ਸਰਕਾਰੀ ਇੱਕ ਗੈਸਟ ਹਾਊਸ ਹੈ, ਉੱਥੇ ਬੈਠ ਕੇ ਆ ਜਿਹੜੇ ਬੰਧੂਆ ਮਜ਼ਦੂਰ ਇਹਨਾਂ ਨੂੰ ਬੁਲਾ ਕੇ ਜਿਹੜੇ ਹੁਕਮ ਦਿੰਦੇ ਨੇ, ਇਹਨਾਂ ਦੀਆਂ ਸਰਕਾਰੀ ਮੀਟਿੰਗਾਂ ਕਰਨੀਆਂ ਬੰਦ ਕਰੋ। ਪੰਜਾਬ ਦੇ ਵਿੱਚ ਰੂਲ ਆਫ ਲਾਅ ਬਹਾਲ ਹੋਣਾ ਚਾਹੀਦਾ, ਮੁਜ਼ਾਹਰੇ ਤੇ ਧਰਨਿਆਂ ਮਾਰਨ ਦੀ ਜਿਹੜੀ ਪ੍ਰਵਾਨਗੀ ਹੋਣੀ ਚਾਹੀਦੀ ਹੈ ਔਰ ਝੂਠੇ ਪਰਚੇ ਬੰਦ ਹੋਣੇ ਚਾਹੀਦੇ ਆ, ਬਦਲਾਖੋਰੀ ਬੰਦ ਹੋਣੀ ਚਾਹੀਦੀ ਹੈ। ਜਿਹੜਾ ਤੁਹਾਨੂੰ ਅਸਲ ਕੰਮ ਲੋਕਾਂ ਨੇ ਦਿੱਤਾ ਉਹ ਕਰੋ, ਨਹੀਂ ਤਾਂ ਮੈਂ ਪੰਜਾਬ ਦੇ ਲੋਕਾਂ ਨੂੰ ਇਹੀ ਕਹੂੰਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਆਪਣੇ ਆਪਣੇ ਪਿੰਡ 'ਚ ਜੋ ਇਹਨਾਂ ਨੇ ਸਾਡੇ ਕਿਸਾਨ ਜਥੇਬੰਦੀਆਂ ਦੀ ਤੋਹੀਨ ਕੀਤੀ ਹੈ ਔਰ ਉਹਨਾਂ ਤੇ ਅਤਿਆਚਾਰ ਕੀਤਾ ਤੇ ਲਾਠੀਆਂ ਤੇ ਡਾਂਗਾਂ ਵਰ੍ਹਾਈਆਂ, ਇਹਨਾਂ ਦੀ ਆਪਾਂ ਨੂੰ ਜ਼ਰੂਰ ਇਹਨਾਂ ਦੀ ਪੁੱਛ ਪੜਤਾਲ ਇਹਨਾਂ ਲੋਕਾਂ ਤੋਂ ਕਰਨੀ ਚਾਹੀਦੀ ਹੈ। ਅੱਜ ਦੇ ਇਸ ਵਿਸ਼ੇ ਤੇ ਕਿ ਪੰਜਾਬ ਨੂੰ ਬਦਨਾਮ ਕਰਨਾ ਬੰਦ ਕਰੋ, ਅਗਰ ਤੁਸੀਂ ਮੇਰੇ ਨਾਲ ਸਹਿਮਤ ਹੋ ਤਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਮੇਰੇ ਨਾਲ ਜੁੜਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੱਥੇ ਸੁਖਪਾਲ ਸਿੰਘ ਖਹਿਰਾ ਨੇ ਸਰਕਾਰ ਦੀਆਂ ਨੀਤੀਆਂ ਦੇ ਉੱਤੇ ਸਵਾਲ ਚੁੱਕੇ ਨੇ, ਤਾਂ ਉੱਥੇ ਹੀ ਇਤਿਹਾਸਕ ਹਵਾਲੇ ਦਿੰਦੇ ਹੋਏ ਵੀ ਆਪਣੀ ਗੱਲ ਰੱਖੀ ਹੈ ਤੇ ਇਹ ਵੀ ਕਿਹਾ ਕਿ ਪੰਜਾਬ ਦੇ ਲੋਕਾਂ ਨੂੰ ਰੋਸ ਮੁਜ਼ਾਹਰੇ ਕਰਨ ਦਾ ਹੱਕ ਵੀ ਹੋਣਾ ਚਾਹੀਦਾ। ਜੇਕਰ ਅਜਿਹੇ ਹੱਕ ਲੋਕਾਂ ਕੋਲੋਂ ਖੋਹੇ ਜਾਂਦੇ ਨੇ ਤਾਂ ਫਿਰ ਲੋਕ ਇਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਘੇਰ ਕੇ ਸਵਾਲ ਜ਼ਰੂਰ ਪੁੱਛਣ। ਤੁਹਾਨੂੰ ਸੁਖਪਾਲ ਸਿੰਘ ਖਹਿਰਾ ਦੀਆਂ ਇਹ ਗੱਲਾਂ ਕਿਸ ਤਰ੍ਹਾਂ ਦੀਆਂ ਲੱਗੀਆਂ, ਆਪਣੀਆਂ ਟਿੱਪਣੀਆਂ ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ।